ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਇਹਨਾਂ ਦੀ ਐਨ ਜੀ ਓ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ, ਕਿਉਂਕਿ ਇਹ ਸਮਾਜ ਵਾਸਤੇ ਬਹੁਤ ਹੀ ਜ਼ਰੂਰੀ ਕੰਮ ਹੈ। ਤੇ ਉਹਦਾ ਹੱਲ ਕਿਤੇ ਹੋਰ ਨਹੀਂ, ਉਹ ਵੀ ਆਪਾਂ ਨੂੰ ਇਨਸਾਨਾਂ ਨੇ ਕੱਢਣਾ ਹੈ। ਉਹਦਾ ਹੱਲ ਦਾ ਇੱਕ ਛੋਟਾ ਜਿਹਾ ਕਦਮ ਆਪਾਂ ਇਹ ਚੁੱਕ ਸਕਦੇ ਹਾਂ ਕਿ ਆਪ ਵੱਧ ਤੋਂ ਵੱਧ ਪੇੜ ਲਾਈਏ, ਕਿਉਂਕਿ ਇਹ ਗਰਮੀ ਨੂੰ ਘਟਾਉਣ ਦਾ ਹੋਰ ਕੋਈ ਤਰੀਕਾ ਨਹੀਂ ਹੈ। ਪਾਣੀ ਹਿਲਦਾ ਹਰ ਸਾਲ, ਉਹ ਵੀ ਆਪਾਂ ਆਪਣੀ ਖੇਤੀ ਵਾਸਤੇ ਬਾਹਰ ਕੱਢਦੇ ਹਾਂ, ਉਹਨੂੰ ਵਾਪਸ ਲਿਆਉਣ ਦਾ ਵੀ ਹੋਰ ਕੋਈ ਤਰੀਕਾ ਨਹੀਂ, ਇਕੱਲੇ ਪੇੜ ਹੀ ਨੇ। ਉਹਨੇ ਸਾਨੂੰ ਇੱਕ ਕਣਕ ਤੇ ਜੀਰੀ ਦੀ ਫਸਲ ਤੇ ਲਾਤਾ, ਉਹਦੀ ਬਹੁਤ ਲੋੜ ਵੀ ਸੀ, ਦੇਸ਼ ਨੂੰ ਵੀ ਲੋੜ ਸੀ, ਆਪਾਂ ਦੇਸ਼ ਦਾ ਢਿੱਡ ਭਰਿਆ, ਤੇ ਕਿਸਾਨ ਨੂੰ ਵੀ ਲੋੜ ਸੀ, ਉਹਦੀ ਆਮਦਨ ਵਧਾਉਣ ਵਾਸਤੇ ਲੋੜ ਸੀਗੀ। ਮਗਰ ਕਿਸੇ ਵੀ ਚੀਜ਼ ਦੇ ਜੋ ਆਪਾਂ ਉਹਨੂੰ ਬਹੁਤ ਜ਼ਿਆਦਾ ਕਰਦੇ ਹਾਂ, ਉਹਦੇ ਸਾਈਡ ਇਫੈਕਟ ਵੀ ਹੁੰਦੇ ਨੇ। ਨਹੀਂ ਤਾਂ ਬੰਦੇ ਦੇ ਇੱਕ ਪਿੰਡ ਤਿੰਨ ਚਾਰ ਥਾਂ ਤੇ ਨਵੇਂ ਟੋਟੇ ਪਈ ਜਾਂਦੇ ਨੇ। ਤੇ ਇਹ ਜਿਹੜਾ ਸਾਰਾ ਕੁਝ ਹੈ, ਦੇਖੋ ਇਹਦਾ ਲਾਭ ਹੋਇਆ ਪੰਜਾਬ ਨੂੰ, ਇਹਦਾ ਲਾਭ ਹੋਇਆ ਦੇਸ਼ ਨੂੰ। ਪੀਡੀਐਸ ਸਿਸਟਮ ਨਾਲ ਪੰਜਾਬ ਦੀ ਕਣਕ ਤੇ ਜੀਰੀ ਪੂਰੇ ਦੇਸ਼ ਵੰਡੀ ਜਾਂਦੀ ਹੈ, ਮਗਰ ਇਹਦਾ ਨੁਕਸਾਨ ਵੀ ਹੋਇਆ ਸਾਨੂੰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਅ, ਬੱਬਨਪੁਰ ਨਹਿਰ ਦੇ ਉੱਪਰ, ਜਿੱਥੇ ਕਿ ਵਾਤਾਵਰਨ ਪ੍ਰੇਮੀਆਂ ਵੱਲੋਂ ਅ, ਗਰੀਨਰੀ ਦੇ ਘਾਟ ਨੂੰ ਦੇਖਦੇ ਹੋਏ ਇੱਥੇ ਬੂਟੇ ਲਗਾਏ ਗਏ ਨੇ। ਬੂਟੇ ਬਰੂਟਾ, ਪਿੱਪਲ ਵਗੈਰਾ ਦੇ ਬੂਟੇ ਜਿਹੜੇ ਲਗਾਏ ਜਾਂਦੇ ਹਨ, ਜਿਨ੍ਹਾਂ ਦੀ ਜ਼ਿਆਦਾ ਲੋੜ ਸਾਡੇ ਸਮਾਜ ਨੂੰ, ਸਾਡੀ ਲੋਕਾਂ ਨੂੰ, ਸਾਡੀ ਦੁਨੀਆ ਨੂੰ ਹੈਗੀ ਆ। ਬਹੁਤ ਘਾਟ ਮਹਿਸੂਸ ਹੁੰਦੀ ਆ ਬੂਟਿਆਂ ਦੀ, ਜਿਸ ਕਾਰਨ ਮੀਂਹ ਦੀ ਵੀ ਬਹੁਤ ਘਾਟ ਰਹਿੰਦੀ ਆ, ਗਰਮੀ ਜ਼ਿਆਦਾ ਪੈਂਦੀ ਆ। ਸੋ ਇਹ ਜਿਹੜਾ ਉਪਰਾਲਾ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਇਸ ਸਮੇਂ ਮੌਜੂਦ ਹਨ ਸ੍ਰੀ ਸੁਮਿਤ ਮਾਨ ਜੀ, ਜੋ ਕਿ ਹਲਕਾ ਇੰਚਾਰਜ ਅ, ਕਾਂਗਰਸ ਵੱਲੋਂ ਅਮਰਗੜ੍ਹ ਤੋਂ ਲਗਾਏ ਗਏ ਨੇ। ਬਹੁਤ ਹੀ ਇੱਕ ਅ, ਜੇ ਆਪਾਂ ਕਹਿ ਲਈਏ ਅ, ਸੁਲਝੇ ਹੋਏ ਅ, ਇਹ ਇਨਸਾਨ ਹਨ, ਬਹੁਤ ਸਮਾਜ ਸੇਵੀ, ਅ, ਪਰਿਵਾਰਕ ਦੇ ਵਿੱਚੋਂ ਇਹ ਜਿਹੜੇ ਅ, ਜਿਹਨਾਂ ਨੇ ਹਲਕੇ ਦੀ ਸੇਵਾ ਸੰਭਾਲੀ ਹੈ, ਉਹਨਾਂ ਨਾਲ ਗੱਲ ਕਰਾਵਾਂਗੇ ਕੀ ਕਹਿਣਾ ਇਸ ਸੰਬੰਧ ਦੇ ਵਿੱਚ। ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਅ, ਇਸ ਜਿਹੜੇ ਬੂਟਾ ਲਾਉਣ ਵਾਲੀ ਮੁਹਿੰਮ ਦੇ ਵਿੱਚ ਵਾਤਾਵਰਨ ਪ੍ਰੇਮੀਆਂ ਕੋਲੇ ਹਾਜ਼ਰੀ ਲਵਾਈ ਆ, ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕੇਸਰ ਭੁੱਲਰ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਇਹਨਾਂ ਦੀ ਐਨ ਜੀ ਓ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ, ਕਿਉਂਕਿ ਇਹ ਸਮਾਜ ਵਾਸਤੇ ਬਹੁਤ ਹੀ ਜ਼ਰੂਰੀ ਕੰਮ ਹੈ, ਆਪਣੀਆਂ ਫਿਊਚਰ ਜਨਰੇਸ਼ਨ ਵਾਸਤੇ ਬਹੁਤ ਜ਼ਰੂਰੀ ਕੰਮ ਹੈ ਕਿ ਆਪਾਂ ਵੱਧ ਤੋਂ ਵੱਧ ਪੇੜ ਲਾਈਏ। ਅੱਜ ਪੰਜਾਬ ਦੇ ਹਾਲਾਤ ਹੋ ਗਏ ਨੇ ਕਿ ਜਿੰਨੀ ਪੰਜਾਬ 'ਚ ਗਰਮੀ ਵੱਧ ਰਹੀ ਹੈ, ਜਿਸ ਤਰ੍ਹਾਂ ਪਿਛਲੀਆਂ ਚਾਰ ਫਸਲਾਂ ਇਸ ਕਰਕੇ ਖਰਾਬ ਹੋਈਆਂ ਕਿਉਂਕਿ ਵਾਤਾਵਰਨ ਬਦਲਦਾ ਜਾ ਰਿਹਾ, ਪੂਰੀ ਦੁਨੀਆ ਅੰਦਰ ਗਲੇਸ਼ੀਅਰ ਪਿਘਲ ਰਹੇ ਨੇ, ਕਲਾਈਮੇਟ ਚੇਂਜ ਹੋ ਰਹੀ ਹੈ, ਤੇ ਉਹਦਾ ਹੱਲ ਕਿਤੇ ਹੋਰ ਨਹੀਂ, ਉਹ ਵੀ ਆਪਾਂ ਨੂੰ ਇਨਸਾਨਾਂ ਨੇ ਕੱਢਣਾ ਹੈ। ਉਹਦਾ ਹੱਲ ਦਾ ਇੱਕ ਛੋਟਾ ਜਿਹਾ ਕਦਮ ਆਪਾਂ ਇਹ ਚੁੱਕ ਸਕਦੇ ਹਾਂ ਕਿ ਆਪ ਵੱਧ ਤੋਂ ਵੱਧ ਪੇੜ ਲਾਈਏ, ਕਿਉਂਕਿ ਇਹ ਗਰਮੀ ਨੂੰ ਘਟਾਉਣ ਦਾ ਹੋਰ ਕੋਈ ਤਰੀਕਾ ਨਹੀਂ ਹੈ। ਦੂਸਰੀ ਗੱਲ, ਜਿਵੇਂ ਕਿ ਨਾਸਾ ਦੇ ਸੈਟਲਾਈਟਾਂ ਦੱਸਦੀਆਂ ਨੇ ਕਿ ਪੰਜਾਬ ਦੀ ਧਰਤੀ ਥੱਲੋਂ ਲੱਖਾਂ ਟਨ ਪਾਣੀ ਹਿਲਦਾ ਹਰ ਸਾਲ, ਉਹ ਵੀ ਆਪਾਂ ਆਪਣੀ ਖੇਤੀ ਵਾਸਤੇ ਬਾਹਰ ਕੱਢਦੇ ਹਾਂ, ਉਹਨੂੰ ਵਾਪਸ ਲਿਆਉਣ ਦਾ ਵੀ ਹੋਰ ਕੋਈ ਤਰੀਕਾ ਨਹੀਂ, ਇਕੱਲੇ ਪੇੜ ਹੀ ਨੇ।
ਤੇ ਜਿੰਨੇ ਆਪਾਂ ਪੇੜ ਲਾਵਾਂਗੇ, ਉਨੀ ਜ਼ਮੀਨ ਸਿੰਚੀ ਜਾਊਗੀ, ਉਨੀ ਮਿੱਟੀ ਬਚੂਗੀ, ਉਨਾ ਪਾਣੀ ਬਚੂਗਾ ਤੇ ਇਹ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ। ਅੱਜ ਤੁਸੀਂ ਕਿਸੇ ਵੀ ਖੇਤ ਵਿੱਚ ਜਾਓ ਤਾਂ ਕਿਸਾਨ ਨੇ ਆਪਦੀ ਫਸਲ ਵਾਲੀ ਜ਼ਮੀਨ ਤਾਂ ਸਾਰੀ ਸਾਫ਼ ਕਰਤੀ ਹੈ, ਮੋਟਰ ਤੇ ਉਹਨੇ ਬਹਿਣ ਥਲ ਵਾਸਤੇ ਚਾਰ ਪੰਜ ਪੇੜ ਭਾਵੇਂ ਰੱਖੇ ਹੋਣ, ਨਹੀਂ ਤਾਂ ਪੂਰੀ ਪੂਰੀ ਜ਼ਮੀਨ ਸਾਫ਼ ਹੈ। ਤੇ ਇੰਨਾ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ। ਪੰਜਾਬ ਦੇ ਇਤਿਹਾਸ ਵਿੱਚ, ਪੰਜਾਬ ਵਿੱਚ ਹਮੇਸ਼ਾ ਬਹੁਤ ਸਾਰੇ ਜੰਗਲ ਰਹੇ ਨੇ। ਅੱਜ ਜੀਟੀ ਰੋਡ ਦੇ ਨਾਲ ਤਾਂ ਪੂਰਾ ਜੰਗਲ ਹੀ ਭਰੇ ਰਹਿੰਦੇ ਸੀਗੇ ਤੇ ਅੱਜ ਜੋ ਪੰਜਾਬ ਦੇ ਹਾਲਾਤ ਨੇ, ਇਹਨੂੰ ਆਪਾਂ ਨੂੰ ਬਦਲਣ ਦੀ ਲੋੜ ਹੈ।
ਕੀ ਸਰ, ਜਿਵੇਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਪਹਿਲਾਂ ਗ੍ਰੀਨਰੀ ਜ਼ਿਆਦਾ ਬਹੁਤ ਸੀ, ਮੰਨਿਆ ਜਾਂਦਾ ਸੀ ਇੱਕ ਜਿਹੜਾ ਹੈਗਾ ਹਰਿਆਲੀ ਨੂੰ ਲੈ ਕੇ ਪੰਜਾਬ ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ ਫਸਲਾਂ ਨੂੰ ਲੈ ਕੇ, ਪਰ ਹੁਣ ਜਿਹੜਾ ਫ- ਜਿਹੜੇ ਪੰਜਾਬ ਦੇ ਵਿੱਚ ਅ, ਜਿਹੜੇ ਹੈਗੇ ਦਰਖਤਾਂ ਦੀ ਘਾਟ ਦਾ ਮੁੱਖ ਕਾਰਨ ਕੀ ਸਮਝਦੇ ਹੋ ਤੁਸੀਂ?
ਦੇਖੋ, ਜਿਹੜੀ ਗ੍ਰੀਨ ਰੈਵੋਲੂਸ਼ਨ ਹੈ ਨਾ, ਉਹਨੇ ਸਾਨੂੰ ਇੱਕ ਕਣਕ ਤੇ ਜੀਰੀ ਦੀ ਫਸਲ ਤੇ ਲਾਤਾ। ਉਹਦੀ ਬਹੁਤ ਲੋੜ ਵੀ ਸੀ, ਦੇਸ਼ ਨੂੰ ਵੀ ਲੋੜ ਸੀ, ਆਪਾਂ ਦੇਸ਼ ਦਾ ਢਿੱਡ ਭਰਿਆ ਤੇ ਕਿਸਾਨ ਨੂੰ ਵੀ ਲੋੜ ਸੀ, ਉਹਦੀ ਆਮਦਨ ਵਧਾਉਣ ਵਾਸਤੇ ਲੋੜ ਸੀਗੀ। ਮਗਰ ਕਿਸੇ ਵੀ ਚੀਜ਼ ਦੇ ਜੋ ਆਪਾਂ ਉਹਨੂੰ ਬਹੁਤ ਜ਼ਿਆਦਾ ਕਰਦੇ ਹਾਂ, ਉਹਦੇ ਸਾਈਡ ਇਫੈਕਟ ਵੀ ਹੁੰਦੇ ਨੇ। ਜਦੋਂ ਆਪਾਂ ਇੱਕ ਕੈਮੀਕਲ ਫਰਟੀਲਾਈਜ਼ਰ ਵਾਲੀ ਖੇਤੀ ਨੂੰ, ਐਮਐਸਪੀ ਵਾਲੀ ਖੇਤੀ ਨੂੰ, ਜਿਹਨੂੰ ਆਪਾਂ ਫਸਲ ਵੇਚ ਕੇ ਵੀ ਨਹੀਂ ਆਉਂਦੇ, ਮੰਡੀ ਸਿੱਟ ਕੇ ਆਉਂਦੇ ਹਾਂ, ਉਹ ਖੇਤੀ ਨੂੰ ਇੰਨੇ ਦਸ਼ਕਾਂ ਤੋਂ ਕਰਦੇ ਆ ਰਹੇ ਹਾਂ ਤੇ ਉਹਦੇ ਨੁਕਸਾਨ ਵੀ ਹੋਣਗੇ। ਉਹਨੇ ਉਹਦੇ ਕਾਰਨ ਸਾਰੇ ਪੇੜ ਵੱਢੇ ਗਏ, ਉਹਦੇ ਕਾਰਨ ਜ਼ਮੀਨ ਥੱਲੇ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ। ਅੱਜ ਸਾਡੇ ਇ- ਇਲਾਕੇ 'ਚ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਜੀਰੀ ਦੀ ਫਸਲ ਲਾਉਂਦਾ ਉਹ ਇੱਕ ਨਵਾਂ ਟੋਟਾ ਪਾਏ ਤੋਂ ਬਿਨਾਂ, ਨਹੀਂ ਤਾਂ ਬੰਦੇ ਦੇ ਅ, ਇੱਕ ਪਿੰਡ ਤਿੰਨ ਚਾਰ ਥਾਂ ਤੇ ਨਵੇਂ ਟੋਟੇ ਪਈ ਜਾਂਦੇ ਨੇ। ਤੇ ਇਹ ਜਿਹੜਾ ਸਾਰਾ ਕੁਝ ਹੈ, ਦੇਖੋ, ਇਹਦਾ ਲਾਭ ਹੋਇਆ ਪੰਜਾਬ ਨੂੰ, ਇਹਦਾ ਲਾਭ ਹੋਇਆ ਦੇਸ਼ ਨੂੰ। ਪੀਡੀਐਸ ਸਿਸਟਮ ਨਾਲ ਪੰਜਾਬ ਦੀ ਕਣਕ ਤੇ ਜੀਰੀ ਪੂਰੇ ਦੇਸ਼ ਵੰਡੀ ਜਾਂਦੀ ਹੈ, ਮਗਰ ਇਹਦਾ ਨੁਕਸਾਨ ਵੀ ਹੋਇਆ ਸਾਨੂੰ ਤੇ ਉਹਦੇ ਨੁਕਸਾਨ ਦਾ ਹੱਲ ਵੀ ਸਾਨੂੰ ਹੀ ਕੱਢਣਾ ਪਊ। ਜਿਹੜੀਆਂ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਅਮਰਗੜ੍ਹ ਦੇ ਲੋਕਾਂ ਨੂੰ ਮੈਂ ਇਹ ਜਾਣੂ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੀ ਇਹ ਪੇੜਾਂ ਲਾਉਣ ਦੀ ਮੁਹਿੰਮ ਹੈ, ਇਹ ਆਪਾਂ ਅਮਰਗੜ੍ਹ ਦੇ ਸਾਰੇ ਵਾਸੀ ਕਰੀਏ। ਜਿੰਨੇ ਵੱਧ ਤੋਂ ਵੱਧ ਆਪਾਂ ਪੇੜ ਲਾਵਾਂਗੇ, ਆਪਾਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕਾਂਗੇ ਵੀ ਤੁਹਾਡੇ ਬਚਾਉਣ ਵਾਸਤੇ ਅਸੀਂ ਉਪਰਾਲਾ ਕੀਤਾ। ਨਹੀਂ ਤਾਂ ਪੰਜਾਬ ਜਿਸ ਡਾਇਰੈਕਸ਼ਨ ਵੱਲ ਜਾ ਰਿਹਾ ਹੈ ਤੇ ਕੱਲ੍ਹ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਕਿੱਡਾ ਵੱਡਾ ਨੁਕਸਾਨ ਹੋਣਾ। ਇਹ ਕੋਈ ਕਹਿੰਦਾ ਇਹ ਰੇਗਿਸਤਾਨ ਨਾ ਬਣ ਜਾਏ। ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਹੈ ਤੇ ਜਿਸ ਤਰ੍ਹਾਂ ਕੇਸਰ ਸਿੰਘ ਭੁੱਲਰ ਜੀ ਨੇ ਕੀਤਾ, ਇਸ ਤਰ੍ਹਾਂ ਵੱਧ ਤੋਂ ਵੱਧ ਲੋਕ ਅੱਗੇ ਆ ਕੇ ਪੇੜ ਲਾਉਣੇ ਸ਼ੁਰੂ ਕਰਨ, ਪਾਣੀ ਦੀ ਬਚਾਉਣ ਸ਼ੁਰੂ ਕਰਨ।
ਬਹੁਤ ਸੋਹਣੇ ਮਾ- ਵਿਚਾਰ ਮਾਨ ਸਾਹਿਬ ਦੇ। ਅਸੀਂ ਤੁਹਾਡੀ ਗੱਲ ਕਰਾਵਾਂਗੇ ਇਸ ਸਮੇਂ ਦੇ ਵਿੱਚ ਜਿਹੜੀ ਇਹ ਚੱਲ ਰਹੀ ਨਿਰੰਤਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਪਹੁੰਚੇ ਸਾਡੇ ਦੇਸ਼ ਦੀ ਸੇਵਾ ਨਿਭਾ ਰਹੇ ਫੌਜੀ ਨੌਜਵਾਨਾਂ ਦਾ ਉਹਨਾਂ ਸੰਬੰਧ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ? ਸਰ, ਕੀ ਨਾਂ ਜੀ ਆਪਣਾ?
मेरा नाम है कपिल कुमार जी।
ਅਹ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਅੱਜ ਗ੍ਰੀਨਰੀ ਜਿਹੜਾ ਅਹ, ਦਾ ਅ, ਲਾਉਣ ਦਾ ਅ, ਟੀਚਾ ਮਿੱਥਿਆ ਗਿਆ ਸਮਾਜ ਸੇਵੀ ਵਾਤਾਵਰਨ ਪ੍ਰੇਮੀਆਂ ਵੱਲੋਂ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
मैं ये आप लोगों को बहुत मुबारकबाद देता हूँ इस इस चीज़ के लिए। आप लोग एक अ, जो काम कर रहे हो पेड़ लगाने के लिए। हम लोग क्या, आजकल टेम्परेचर बहुत ज़्यादा हो रहा है देश में और दुनिया में ग्लोबल वार्मिंग का बहुत ज़्यादा वो है, तो इसके लिए जितने ज़्यादा पेड़ लगाएंगे उतना ठीक है। आप अभी हम लोग कभी राजस्थान जाते हैं तो हमने हम लोगों ने ये महसूस किया है कि अभी पंजाब से ज़्यादा बारिश राजस्थान में हो रही है, क्योंकि वहाँ पे पेड़ ज़्यादा हो रहे हैं। जहाँ पे पेड़ ज़्यादा होंगे वहीं पे ज़्यादा बारिश है। जहाँ पेड़ नहीं है वहाँ बारिश भी नहीं हो रही आजकल और टेम्परेचर भी बढ़ रहा है, तो इसलिए पेड़ लगाने बहुत ही ज़रूरी है।
ਜਿਵੇਂ ਕਿ ਦੇਖਿਆ ਜਾਵੇ, ਦੇਖੋ ਬਹੁਤ ਸੋਹਣੇ ਵਿਚਾਰ ਨੇ ਇਹਨਾਂ ਨੌਜਵਾਨਾਂ ਦੇ, ਕਿਉਂਕਿ ਕਿ ਰਾਜਸਥਾਨ ਦੇ ਵਿੱਚ ਜੇ ਕਹਿ ਲਿਆ ਗਰਮੀ ਜ਼ਿਆਦਾ ਹੁੰਦੀ ਸੀ, ਬਾਰਿਸ਼ਾਂ ਘੱਟ ਹੁੰਦੀਆਂ ਸੀ, ਪਰ ਇਹਨਾਂ ਦਾ ਕਹਿਣਾ, ਕਿਉਂਕਿ ਤਜਰਬਾ ਇਹਨਾਂ ਦੀ ਜ਼ਿੰਦਗੀ ਦਾ, ਜਗ੍ਹਾ ਜਗ੍ਹਾ ਡਿਊਟੀਆਂ ਲੱਗਦੇ ਰਹਿੰਦੇ ਨੇ, ਇਹਨਾਂ ਨੂੰ ਪਤਾ ਵੀ ਕਿੱਥੇ ਕੀ ਹੁੰਦਾ। ਦੱਸਣ ਦੇ ਮੁਤਾਬਕ ਕਹਿੰਦੇ ਹੁਣ ਜਿਹੜੇ ਪੰਜਾਬ ਦੇ ਵਿੱਚ ਬਾਰਿਸ਼ਾਂ ਘੱਟ ਹੁੰਦੀਆਂ ਨੇ, ਰਾਜਸਥਾਨ ਦੇ ਵਿੱਚ ਬਾਰਿਸ਼ਾਂ ਜਿਹੜੀਆਂ ਹੈਗੀਆਂ ਸਾਡੇ ਨਾਲੋਂ ਵੱਧ ਹੁੰਦੀਆਂ ਨੇਗੀਆਂ, ਮੌਸਮ ਦਾ ਵੀ ਫਰਕ ਉੱਥੇ ਰਹਿੰਦਾ। ਤੁਹਾਡੀ ਗੱਲ ਕਰਾਵਾਂਗੇ ਵਾਤਾਵਰਨ ਪ੍ਰੇਮੀ ਕੇਸਰ ਸਿੰਘ ਭੁੱਲਰ ਦੇ ਨਾਲ, ਜੋ ਕਿ ਇੱਕ ਬਲੱਡ ਡੋਨੇਸ਼ਨ ਇੱਕ ਬਹੁਤ ਜੇ ਆਪਾਂ ਕਹਿ ਲਈਏ ਦੁਨੀਆ ਦੇ ਵਿੱਚ ਮੰਨੇ ਹੋਏ ਨੇ, ਹਰ ਜਗ੍ਹਾ ਇਹਨਾਂ ਦਾ ਨਾਂ ਹੈਗਾ। ਜਿੱਥੇ ਵੀ ਲੋੜ ਪੈਂਦੀ ਆ ਬਲੱਡ ਦੀ ਜਾਂ ਕਿਸੇ ਕਿਸਮ ਦੀ ਕਿਸੇ ਲੋੜਵੰਦ ਪਰਿਵਾਰ ਨੂੰ, ਤਾਂ ਇਹ ਮੇਰਾ ਖਿਆਲ ਆ ਵੀ ਦਿਨ ਨਾ ਰਾਤ ਨਹੀਂ ਦੇਖਦੇ ਹੋਏ ਆਪਣੇ ਇੱਕ ਬਾਈਕ ਤੇ ਮੋਟਰਸਾਈਕਲ ਤੇ ਹਾਜ਼ਰ ਹੁੰਦੇ ਨੇ ਉਹਨੂੰ ਇੱਕ ਜਿਹੜਾ ਬਲੱਡ ਉਪਲਬਧ ਕਰਾਉਣ ਵਾਸਤੇ। ਤੁਹਾਡੀ ਗੱਲ ਕਰਾਵਾਂਗੇ ਉਹਨਾਂ ਦੇ ਨਾਲ, ਉਹ ਜਿਹੜੇ ਜਿਹੜੀ ਉਹਨਾਂ ਨੇ ਮੁਹਿੰਮ ਵਿੱਢੀ ਹੈ, ਇਹ ਕਿਵੇਂ ਬਲੱਡ ਡੋਨੇਸ਼ਨ ਤੋਂ ਲੈ ਕੇ ਉਹਨਾਂ ਦਾ ਇੱਧਰ ਨੂੰ ਜਿਹੜਾ ਰੁਝਾਨ ਹੋਇਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਜੇ ਅਸੀਂ ਰੁੱਖ ਲਾ ਰਹੇ ਹਾਂ ਤਾਂ ਲੋਕਾਂ ਨੂੰ ਵੀ ਜਾਗਰਤ ਕਰਨ ਵਾਸਤੇ ਤੁਹਾਡੀ ਸਪੋਰਟ ਦੀ ਲੋੜ ਹੈ। ਅੱਜ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ, ਇਹ ਗ੍ਰੀਨ ਪੰਜਾਬ ਮੁਹਿੰਮ ਦੇ ਤਹਿਤ ਜਿਹੜੇ ਅੱਖਦਾਨੀ ਪਰਿਵਾਰ ਨੇ, ਜਿਨ੍ਹਾਂ ਨੇ ਮਰਨ ਉਪਰੰਤ ਆਪਣੀਆਂ ਅੱਖਾਂ ਦਾਨੀਆਂ ਨੇ ਕੀਤੀਆਂ ਨੇ, ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਇੱਕ ਸੌ ਇੱਕ ਜਿਹੜਾ ਬੋਹੜ ਦਾ ਪੇੜ ਆ, ਜਿਹਨੂੰ ਤ੍ਰਿਵੈਣੀ ਕਹਿ ਦਿੰਦੇ ਆ, ਉਹ ਅਸੀਂ ਲਾ ਰਹੇ ਹਾਂ, ਕਿਉਂਕਿ ਸਾਡੇ ਸਾਬਕਾ ਐਮਐਲਏ ਧਨਵੰਤ ਸਿੰਘ ਸਾਨੂੰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਪੋਰਟ ਕਰਦੇ ਸੀ। ਜਿਹੜੇ ਅੱਖਦਾਨੀ ਪਰਿਵਾਰ ਸੀ, ਜਿਹੜੇ ਅੱਖ ਡੋਨੇਟ ਕਰਦੇ ਸੀ ਜਾਂ ਅੰਗਦਾਨ ਕਰਦੇ ਸੀ ਜਾਂ ਬੋਡੀ ਡੋਨੇਟ ਕਰਦੇ ਸੀ ਮਰਨ ਉਪਰੰਤ, ਉਹ ਸਾਨੂੰ ਬਹੁਤ ਸਪੋਰਟ ਕਰਦੇ ਸੀ। ਅੱਜ ਉਹਨਾਂ ਦੇ ਹੋਣਹਾਰ ਸੁਪੁੱਤਰ ਸੁਮਿਤ ਮਾਨ ਜੀ ਨੂੰ ਅਸੀਂ ਇਸੇ ਕਰਕੇ ਬੁਲਾਇਆ ਕਿ ਇਹਨਾਂ ਦੇ ਹੱਥਾਂ ਨਾਲ ਸ਼ੁਭ ਆਰੰਭ ਕੀਤਾ ਜਾਵੇ। ਇਹ ਜਿਹੜਾ ਅਸੀਂ ਬੋਹੜਾਂ ਦੀ ਸੰਖਿਆ ਉਹ ਅਸੀਂ ਜ਼ਿਆਦਾ ਵਧਾਵਾਂਗੇ। ਅਜੇ ਬੋਹੜ ਜਿਹੜੇ ਨੇ ਇੱਕ ਸੌ ਇੱਕ ਪਹਿਲੀ ਸ਼ਿਫਟ ਦੇ ਵਿੱਚ ਅਸੀਂ ਲਾ ਰਹੇ ਹਾਂ, ਤੇ ਸਾਡੇ ਬਾਬਾ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਦੀ ਅਗਵਾਈ 'ਚ ਅਸੀਂ ਏਰੀਏ ਦੇ ਤਕਰੀਬਨ ਤੀਹ ਪੈਂਤੀ ਪਿੰਡਾਂ ਦੇ ਵਿੱਚ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਪੰਜ ਹਜ਼ਾਰ ਪੇੜ ਲਾ ਰਹੇ ਹਾਂ। ਬਾਕੀ ਵੱਖ-ਵੱਖ ਸਕੂਲਾਂ 'ਚ, ਡਿਸਪੈਂਸਰੀਆਂ 'ਚ ਅਸੀਂ ਫਲਦਾਰ ਪੇੜ ਜਿਵੇਂ ਅਮਰਪਾਲੀ ਅੰਬ ਹੋ ਗਿਆ ਜਾਂ ਕੇਸਰ ਅੰਬ ਹੋ ਗਿਆ ਜਾਂ ਫਰੂਟ ਜਿਵੇਂ ਚੀਕੂ ਹੋ ਗਿਆ ਜਾਂ ਆੜੂ ਹੋ ਗਿਆ, ਉਹ ਅਸੀਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੋਟਰਾਂ ਦੇ ਉੱਤੇ ਵੀ ਅਸੀਂ ਫਰੂਟ ਪਲਾਂਟ ਪਲੱਸ ਚਕਰੇਸੀਆ ਰੁੱਖ ਲਾ ਰਹੇ ਹਾਂ, ਤਾਂ ਕਿ ਜਿਹੜੀ ਪਾਣੀ ਦੀ ਰੀਸਾਈਕਲਿੰਗ ਆ ਉਹ ਵੱਧ ਤੋਂ ਵੱਧ ਹੋ ਸਕੇ। ਪੰਜਾਬ ਵਿੱਚ ਜਿਹੜੀ ਰੁੱਖਾਂ ਦੀ ਬਹੁਤਾਤ ਆ ਉਹ ਬਹੁਤ ਘੱਟ ਹੈ। ਇਸ ਟਾਈਮ ਜਿਹੜੀ ਤੇਤੀ ਪਰਸੈਂਟ ਰੁੱਖ ਆ ਉਹ ਸਾਡੇ ਪੰਜਾਬ ਦੀ ਧਰਤੀ ਤੇ ਹੋਣੇ ਚਾਹੀਦੇ ਆ, ਜਿਹੜੇ ਤਕਰੀਬਨ ਅਠਾਰਾਂ ਤੋਂ ਵੀਹ ਪਰਸੈਂਟ ਹੀ ਹੈ। ਇਹ ਰੁੱਖਾਂ ਦੀ ਘਾਟ ਦੇ ਵਿੱਚ ਸਰਕਾਰਾਂ ਇੱਧਰ ਬਿਲਕੁਲ ਧਿਆਨ ਨਹੀਂ ਦੇ ਰਹੀਆਂ। ਸਰਕਾਰਾਂ ਦਾ ਇਨਵਾਇਰਮੈਂਟ ਵੱਲ ਬਹੁਤ ਘੱਟ ਧਿਆਨ ਹੈ। ਇਨਵਾਇਰਮੈਂਟ ਸਾਡੇ ਪੰਜਾਬ ਦੀ ਲੋੜ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ cancer, hepatitis B, C, A ਇਹ ਬਹੁਤ ਵੱਡੀ ਪੱਧਰ ਤੇ ਫੈਲ ਰਹੇ ਆ। ਉਹਦਾ ਕਾਰਨ ਕੀ ਹੈ? ਜੇ ਸਾਡੇ ਹਵਾ ਸ਼ੁੱਧ ਹੋਊਗੀ, ਸਾਨੂੰ ਸ਼ੁੱਧ ਆਕਸੀਜਨ ਮਿਲੂਗੀ, ਤਾਂ ਅਸੀਂ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਾਂਗੇ। ਕਿਉਂਕਿ ਆਮ ਲੋਕ ਇਲਾਜ ਕਰਾਉਣ ਤੋਂ ਵੀ ਸਮਰੱਥ ਨੇ। ਸਾਡੇ ਮੇਰੇ ਕੋਲ ਡੇਲੀ ਫੋਨ ਆਉਂਦੇ ਨੇ। ਆਪਣੇ ਇਸੇ ਖੁੱਡ ਦੇ ਵਿੱਚ ਤਕਰੀਬਨ ਸਾਢੇ ਪੰਜ ਸੌ ਲੋਕਾਂ ਨੂੰ ਕੈਂਸਰ ਆ। ਰੁੱਖ ਲਾਉਣ ਦੀ ਮੁਹਿੰਮ ਹਰ ਇੱਕ ਨੂੰ ਕਰਨੀ ਚਾਹੀਦੀ ਆ, ਚਾਹੇ ਆਪਣੀ ਮਾਂ ਨੂੰ ਯਾਦ ਕਰਕੇ ਲਾਓ, ਚਾਹੇ ਆਪਦੇ ਫਾਦਰ ਨੂੰ ਯਾਦ ਕਰਕੇ ਲਾਓ, ਜਾਂ ਆਪਦੇ ਜਨਮ ਦਿਨ ਤੇ ਲਾਓ, ਜਾਂ ਆਪਦੇ ਵਿਆਹ ਸ਼ਾਦੀ ਦੀ ਸਾਲਗਿਰਾਹ ਤੇ ਲਾਓ, ਜਾਂ ਆਪਦੇ ਬੱਚੇ ਦੇ ਜਨਮ ਦਿਨ ਤੇ ਲਾਓ, ਤਾਂ ਇੱਕ ਰੁੱਖ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਉੱਥੇ ਜ਼ਰੂਰ ਲਾਓ, ਕਿਉਂਕਿ ਰੁੱਖਾਂ ਦੇ ਨਾਲ ਹੀ ਸਾਡਾ ਜੀਵਨ ਆ। ਰੁੱਖ ਤੇ ਕੁੱਖ ਹੀ ਸਾਡੇ ਪੰਜਾਬ ਲਈ ਨੇ। ਜੇ ਸਾਡੀ ਮਾਂ ਨੇ ਸਾਨੂੰ ਜਨਮ ਦਿੱਤਾ ਤਾਂ ਰੁੱਖਾਂ ਨੇ ਸਾਨੂੰ ਸਾਹ ਦਿੱਤਾ। ਇਹ ਸਾਹ ਵੀ ਇੱਕ ਸਾਡੀ ਮਾਂ ਦੇ ਰਹੀ ਆ, ਇਸ ਲਈ ਮਾਂ ਦਾ ਆਪਾਂ ਕਰਜ਼ ਨਹੀਂ ਚੁਕਾ ਸਕਦੇ। ਅਸੀਂ ਉਸ ਐਮਐਲਏ ਸਰਦਾਰ ਧਨਵੰਤ ਸਿੰਘ ਨੂੰ ਇੱਕ ਵਾਰ ਫਿਰ ਯਾਦ ਕਰਦੇ ਹੋਏ ਇਹ ਜਿਹੜੀ ਮੁਹਿੰਮ ਆ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਭਾਵੇਂ ਨੇਤਰਹੀਣ ਲੋਕਾਂ ਦੇ ਲਈ, ਅਸੀਂ ਬਲਾਈਂਡ ਲੋਕਾਂ ਦੇ ਲਈ ਇਹ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਅੱਖਦਾਨੀ ਪਰਿਵਾਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਉਹ ਸਾਡੀ ਲਹਿਰ ਨੂੰ ਸਮਰਪਿਤ ਰਹਿੰਦੇ ਸੀ, ਧੂਰੇ ਦੇ ਵਿੱਚ ਮਾਸਿਆ ਜੀ ਬੈਠਦੇ ਸੀ ਜਾਂ ਹੋਰ, ਸਾਨੂੰ ਬਹੁਤ ਵੱਡੀ ਸਪੋਰਟ ਸੀ ਉਹਨਾਂ ਦੀ। ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਸੌ ਇੱਕ ਬਰੋਟਾ ਜਿਹੜਾ ਉਹ ਏਰੀਆ ਦੇ ਵਿੱਚ ਸੁਮਿਤ ਮਾਨ ਜੀ ਦੀ ਅਗਵਾਈ ਚਲਾ ਰਹੇ ਹਾਂ।
ਦੇਖੋ, ਬਹੁਤ ਸੋਹਣਾ ਜਿਹੜਾ ਉਪਰਾਲਾ ਤੁਸੀਂ ਨੇ ਇੱਕ ਸੌ ਇੱਕ ਬੂਟਾ ਲਾਉਣ ਦੀ ਗੱਲ ਕੀਤੀ ਹੈ ਵੀ ਅਸੀਂ ਇੱਕ ਸੌ ਇੱਕ ਬੂਟਾ ਜਿਹੜਾ ਹੈਗਾ ਲਾਉਣਾ, ਪਰ ਜੇ ਮੰਨ ਲੈਂਦੇ ਆਪਾਂ ਤੁਸੀਂ ਬੂਟੇ ਬੂਟੇ ਜਿਹੜੇ ਹੁਣ ਇੱਥੇ ਲਾ ਕੇ ਚਲੇ ਗਏ ਹੋ ਜਾਂ ਤੁਸੀਂ ਕਿਸੇ ਸੰਸਥਾ ਦੇ ਵਿੱਚ ਲਾ ਤੇ, ਕਿਸੇ ਦੀ ਮੋਟਰ ਤੇ ਲਾ ਤੇ, ਕੀ ਉਹਨਾਂ ਦੀ ਸਾਂਭ ਸੰਭਾਲ ਦਾ ਜੁੰਮਾ ਕਿਸੇ ਨੂੰ ਦਿੱਤਾ ਗਿਆ ਕਿ ਉਹ ਲਾ ਕੇ ਜਿਹੜੇ ਉੱਥੇ ਸੁੱਕਣ ਤੱਕ ਸਮਰੱਥ ਰਹਿ ਜਾਣਗੇ?
ਸਰ, ਜਿੰਨੇ ਵੀ ਮੈਂ ਹੁਣ ਤੱਕ ਰੁੱਖ ਲਾਏ ਨੇ, ਇੱਕ ਵੀ ਨਹੀਂ ਸੁੱਕਿਆ। ਮੇਰੇ ਪਿੰਡ ਹੀ ਜਾ ਕੇ ਦੇਖ ਲਓ, ਨੌ ਸੌ ਬੂਟਾ ਮੈਂ ਕਚਨਾਰ ਦਾ, ਹੰਸਪਲੀ ਦਾ, ਅੰਬਲਤਾਸ ਤਾਂ ਵੱਖ-ਵੱਖ ਲਾਏ ਨੇ, ਉਹ ਤਕਰੀਬਨ ਪੰਜ ਕਿਲੋਮੀਟਰ ਦੇ ਘੇਰੇ 'ਚ ਨੇ। ਤੁਸੀਂ ਮੇਰੇ ਪਿੰਡੋਂ ਪੁੱਛ ਸਕਦੇ ਹੋ, ਮੈਂ ਚਾਰ ਤੋਂ ਸਾਢੇ ਛੇ ਤੱਕ ਪਾਣੀ ਪਾਉਂਦਾ ਰਿਹਾ। ਮੈਂ ਜਿੱਥੇ ਵੀ ਰੁੱਖ ਲਾਉਣਾ ਆਪਦੀ ਨਿਗਰਾਨੀ ਰੱਖਦਾ। ਇੱਥੇ ਮੁੰਡਾ ਤਾਇਨਾਤ ਕਰਤਾ ਸੀ ਦੋਨੇ ਬਰੋਟਿਆਂ ਦੀ ਰੇਖ ਲਈ। ਇਹਦੇ ਜਲਦੀ ਅਸੀਂ ਆਲੇ ਦੁਆਲੇ ਕੰਧਾਂ ਦੀ ਜਿਹੜੀ ਇੱਟਾਂ ਦੀ ਬਾਲ ਬਣਾ ਦਾਂਗੇ। ਜਿੱਥੇ ਵੀ ਅਸੀਂ ਬਰੋਟਾ ਲਾਵਾਂਗੇ ਬੜੇ ਸੰਜੀਦਗੀ ਨਾਲ, ਉਹ ਜ਼ਿੰਮੇਵਾਰੀ ਨਾਲ ਲਾਵਾਂਗੇ ਔਰ ਉਹਨੂੰ ਪਾਲਣ ਪੋਸ਼ਣ ਦਾ ਪ੍ਰਬੰਧ ਅਸੀਂ ਅਗਲੇ ਅਸੀਂ ਬੂਟੇ ਲਾਉਣ ਵੇਲੇ ਫੋਟੋ ਨਹੀਂ ਲਾਉਂਦੇ। ਮੈਂ ਹੁਣ ਉੱਨੀ ਪੰਜ ਨੂੰ ਜਿਹੜਾ ਮੇਰਾ ਚਾਰ ਸੌ ਪੰਜ ਸੌ ਬੂਟਾ ਮੈਂ ਪਾਲਿਆ ਸੀ, ਉਹਦੀ ਫੋਟੋ ਪੰਜ ਸਾਲ ਬਾਅਦ ਜਾਰੀ ਕੀਤੀ ਆ। ਇਸੇ ਲਈ ਆ ਵੀ ਲੋਕਾਂ ਨੂੰ ਜਾਗਰਤ ਹੋਣ। ਫੋਟੋਆਂ ਖਿਚਾ ਕੇ ਚਲੇ ਜਾਣਾ ਉਹ ਵੱਖਰੀ ਗੱਲ ਹੈ, ਬੂਟੇ ਨਸ਼ਟ ਕਰ ਦੇਣਾ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਪਾਲ ਕੇ ਅਸੀਂ ਇਹ ਫੋਟੋਆਂ ਤਿੰਨ ਸਾਲ ਬਾਅਦ ਜਾਰੀ ਕਰਾਂਗੇ।
ਦੇਖੋ ਜੀ, ਬਹੁਤ ਸੋਹਣਾ ਉਪਰਾਲਾ ਹੈਗਾ ਕੇਸਰ ਭੁੱਲਰ ਜੀ ਦਾ ਜਾਂ ਇਹਨਾਂ ਦੇ ਸਾਥੀਆਂ ਦਾ। ਉਹ ਕਹਿੰਦੇ ਵੀ ਅਸੀਂ ਸਿਰਫ ਬੂਟਾ ਲਾ ਕੇ ਫੋਟੋ ਖਿਚਾਉਣ ਤੱਕ ਸੀਮਿਤ ਨਹੀਂ ਹੈਗੇ, ਅਸੀਂ ਉਸ ਬੂਟੇ ਨੂੰ ਅੱਜ ਲਾ ਕੇ ਉਹਨੂੰ ਇੱਕ ਪੂਰਾ ਦਰਖਤ ਬਣਾ ਕੇ ਉਹਦੀ ਫੇਰ ਫੋਟੋ ਪਾਵਾਂਗੇ ਵੀ ਹਾਂ ਇਹ ਜਿਹੜਾ ਹੈਗਾ ਅਸੀਂ ਜਿਹੜਾ ਆਪਣੇ ਸਾਥੀਆਂ ਦੇ ਸਹਿਯੋਗ ਦੇ ਨਾਲ ਬੂਟੇ ਪਾਲ ਕੇ ਵੱਡੇ ਕੀਤੇ ਨੇ, ਇਹ ਸਾਡੇ ਲੋਕਾਂ ਨੂੰ ਸੁੱਖ ਦੇਣਗੇ। ਜਿਵੇਂ ਸਿਆਣਿਆਂ ਨੇ ਕਿਹਾ ਵੀ ਇੱਕ ਰੁੱਖ ਸੌ ਸੁੱਖ, ਇਹਨਾਂ ਨੇ ਤਾਂ ਬਹੁਤ ਵਧੀਆ ਉਪਰਾਲਾ ਕੀਤਾ, ਸੌ ਤੋਂ ਲਾਉਣ ਦਾ ਤਾਂ ਪਤਾ ਨਹੀਂ ਕਿੰਨੇ ਕੁ ਸੁੱਖ ਦੇਣਗੇ, ਕਿੰਨੇ ਕੁ ਬਿਮਾਰੀਆਂ ਤੋਂ ਰਾਹਤ ਪਾਉਣਗੇ। ਤੁਸੀਂ ਦੇਖ ਰਹੇ ਹੋ ਮੈਂ ਤੁਹਾਡਾ ਆਪਣਾ ਸਰਵਿਸ।